ਅਸੀਂ ਸੂਰੇਸੇ ਦੇ ਕਟੜਲੇ ਬਾਈਕ ਅਸੀਂ ਚਲੇ ਸੀ ਰਾਇਸੇਨਗਰ 12 ਪੀਐਸਲਾ ਗੁਰਦੁਆਰਾ ਵੇਖਣਾ ਹੈ ਬਾਈਕੋ ਜੀ ਅਸੀਂ ਹੈਗੇ ਆਂ ਸ਼੍ਰੀ ਗੰਗਾ ਨਗਰ ਦੇ ਵਿੱਚ ਰਾਜਸਥਾਨ ਦੇ ਵਿੱਚ ਹੈ ਰਾਇਸੇਨਗਰ ਦੇ ਵਿੱਚ ਇਹ ਗੁਰਦੁਆਰਾ ਹੈ 12 ਪੀਐਸ ਜਿੱਥੇ ਲਿਖਿਆ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਟਰਸਟ ਚੱਕ 12 ਪੀਐਸ ਰਾਇਸੇਨਗਰ ਇਹ ਗੁਰਦੁਆਰਾ ਰਾਜਸਥਾਨ ਦੇ ਵਿੱਚ ਹੈ ਜਿਸ ਤੇ ਵਿੱਚ ਸੰਡੇ ਨੂੰ ਕਾਫੀ ਤੰਤਾ ਉੰਦੀ ਇੱਥੇ ਅੰਦਰੋਂ ਗੁਰਦੁਆਰਾ ਇਸ ਤਰ੍ਹਾਂ ਹੈ ਇੱਥੇ ਮਰਮਤ ਦਾ ਕੰਮ ਚੱਲ ਰਿਹਾ ਹੈ ਲੇ ਤੇ ਗੁਰਦੁਆਰਾ ਬਹੁਤ ਸੋਹਣਾ ਹੈ ਵੱਡੇ ਵੱਡੇ ਪੱਕੇ ਲੱਗੇ ਹੋਏ ਹਨ ਲੈ ਪੱਕੇ ਕੰਮ ਲੱਗੇ ਹੋਏ ਗੁਰਦੁਆਰੇ ਨੂੰ ਤਿਆਰ ਹੋਣ ਬਾਅਦ ਤੇ ਤੁਸੀਂ ਦੇਖੀਏ ਸਾਹਦਾਂ ਕਿੰਨੇ ਗੱਡੀਆਂ ਵਗੈਰਾ ਜਾ ਰਹੇ ਨੇ ਕੰਮ ਇਥੇ ਜੋਰਾਂ ਸ਼ੋਰਾਂ ਤੇ ਲੱਗਿਆ ਹੋਇਆ ਹੈ ਔਨ ਵਾਲਾ ਟਾਈਮ ਗੁਰਦੁਆਰਾ ਜੰਗੀ ਤਰ੍ਹਾਂ ਤਿਆਰ ਹੋ ਜਾਊਗਾ ਚਲੋ ਆਪਾਂ ਦਰਸ਼ਨ ਕਰਦੇ ਹਾਂ ਬਾਬਾ ਦੀਪ ਸਿੰਘ ਗੁਰਦੁਆਰੇ ਬਾਰਤ ਪਲੇਸ ਰੈਸਨ ਹੈ ਸਤਨਾ ਮੈਗਰੋ ਜਗਤ ਫੇਰੀ ਦਾ ਸੰਖੇਪ ਗੁਰੂ ਨਾਨਕ ਦੇਵ ਜੀ ਚਨਾਂ ਮਨਿ ਸਾਖੀ ਠੀਕ ਹੈ ਜੀ ਸਤਨਾ ਮੈਗਰੋ ਜੀ ਆਪਨੇ ਦੇਖਿਆ ਦਰਬਾਨੇ ਵਾਰੇ ਤੇ ਨਾਲ ਹੀ ਇਹ ਦਰਬਾਰ ਸੇਕ ਦੀ ਫੋਟੋ ਲੱਗੀ ਜਿੱਥੇ ਬਾਬਾ ਦੀਪ ਸਿੰਘ ਜੀ ਵੀ ਬਣੇ ਹੋਏ ਹਨ ਨਾਲ ਹੀ ਜਗਤ ਫੇਰੀ ਦਾ ਸੰਖੇਪ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਲਿਖਿਆ ਹੋਇਆ ਹੈ ਹੰਦੇ ਜੁਲਮ ਕੀਤਾ ਹਰ ਚੀਜ਼ ਬਾਰੇ ਮੇਰੇ ਲਿਖਿਆ ਹੋਇਆ ਹੈ ਗੁਰਦੁਆਰਾ ਪਉਟ ਸਉਣਾ ਹੈ ਇੱਥੇ ਹਰ ਐਸ ਰਵੀਵਾਰ ਹਰ ਰਵੀਵਾਰ ਨੂੰ ਜੁਪੇਰਾ ਸਾਹਿਬ ਦਾ ਪਾਠ ਹੁੰਦਾ ਹੈ ਇਸ ਕਾਰਨ ਹਰ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਿਆ ਕਰੋ ਹਰ ਸੰਡੇ ਤੇ ਗੁਰੂ ਦੇ ਦਰਸ਼ਨ ਕਰਿਆ ਕਰੋ ਇਹ ਗੁਰਦੁਆਰਾ ਬਾਹਰੋਂ ਹੀ ਮੈਂ ਇੱਥੇ ਕਾਰ ਪਾਰਕਿੰਗ ਦੀ ਇੱਕ ਜਗ੍ਹਾ ਹੈ ਵਾਹ ਹੈ ਏਰੀਆ ਦੇ ਵਿੱਚ ਆਂਦੀ ਹੈ ਗੁਰਦੁਆਰਾ ਬਹੁਤ ਸੋਹਣਾ ਹੈ ਸਤਰਾਉਂ ਭਾਈ ਜੀ